ਤਾਂ ਅੱਜ ਦੋ ਸਾਲ, ਤਕਰੀਬਨ ਪੌਣੇ ਦੋ ਸਾਲ ਦਾ ਸਮਾਂ ਉਹਨਾਂ ਦੀ ਸਰਕਾਰ ਨੂੰ ਹੋ ਗਿਆ ਹੈ ਤੇ ਅੱਜ ਤੱਕ ਉਹਨਾਂ ਨੇ ਵੀ ਆਪਦਾ ਵਾਅਦਾ ਜਿਹੜਾ ਪੂਰਾ ਤਾਂ ਕੀ ਕਰਨਾ ਸੀ, ਇਹ ਤੇ ਬੋਲਣਾ ਠੀਕ ਨਹੀਂ ਸਮਝਿਆ। ਅੱਜ ਤੱਕ ਉਹਨਾਂ ਦੀ ਭੂਮਿਕਾ ਇਹਦੇ ਚੋਂ ਬਾਹਰ ਕੱਢੀ ਗਈ ਆ ਕਿ ਇਹ ਸਰਕਾਰਾਂ ਉਹਨਾਂ ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਪੁਸ਼ਤਪਨਾਈ ਕਰ ਰਹੀਆਂ। ਪਿਛਲੇ ਲੰਮੇ ਸਮੇਂ ਤੋਂ beadbi ਦੇ ਉੱਤੇ ਜਿੰਨਾ ਕੁਝ ਹੋਇਆ, ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਕਿ ਅਸੀਂ ਇਸ ਮਸਲੇ ਦੇ ਉੱਤੇ ਦੋਸ਼ੀ ਜਨਤਕ ਕਰਾਉਣ ਤੱਕ ਆਪਣਾ ਪ੍ਰੋਟੈਸਟ ਕਰਦੇ ਰਹਾਂਗੇ। ਜਿੰਨਾ ਟਾਈਮ ਪੀਸਫੁਲ ਕਰ ਸਕੇ ਅਸੀਂ ਪੀਸਫੁਲ ਕੀਤਾ ਤੇ ਪੀਸਫੁਲ ਕਰ ਰਹੇ ਸੀ, ਪਰ ਹੁਣ ਸਬਰ ਦਾ ਜਿਹੜਾ ਬੰਨ੍ਹ ਆ ਉਹ ਟੁੱਟ ਚੁੱਕਿਆ ਹੈ। ਤੇ ਅੱਜ ਮੈਂ ਉਹ ਤਮਾਮ ਉਹਨਾਂ ਲੋਕਾਂ ਨੂੰ ਸਵਾਲ ਕਰਦਾ ਕਿ ਤੁਸੀਂ ਛੇ ਮਹੀਨੇ ਮੰਗੇ ਸੀ ਸਰਕਾਰ ਬਣਨ ਵੇਲੇ, ਅੱਜ ਦੋ ਸਾਲ ਹੋ ਗਿਆ ਤੇ ਤੁਸੀਂ ਦੋ ਸਾਲ ਵੇਲੇ ਕੀ ਕੀਤਾ? ਉਹਨਾਂ ਕੋਲੇ ਇਸ ਗੱਲ ਦਾ ਕੋਈ ਜਵਾਬ ਨਹੀਂ ਹੋਊਗਾ। ਸਾਨੂੰ ਇਹ ਵੀ ਬੜਾ ਮਾਣ ਆ। ਬਾਈ ਤਰੀਕ ਵਾਲੇ ਦਿਨ ਉਸੇ ਹੀ ਫਰੀਦਕੋਟ ਦੀ ਕੋਰਟ ਦੇ ਵਿੱਚ ਜੇ ਕੁਝ ਨਹੀਂ ਕਰਦੇ ਤਾਂ ਉੱਥੋਂ ਮੈਂ ਇੱਕ ਅਗਲੇ ਇੱਕ ਅੱਧੇ ਦਿਨ ਬਾਅਦ ਇਸੇ ਜਗ੍ਹਾ ਤੇ ਮਰਨ ਵਰਤ ਤੇ ਬੈਠਾਂਗਾ। ਸੋ ਇਹ ਇੱਥੋਂ ਤੱਕ ਦੀ ਜਿਹੜੀ ਆ ਓਨਾ ਟਾਈਮ ਬੈਠੇ ਰਵਾਂਗੇ ਜਿੰਨਾ ਟਾਈਮ ਇਹ ਮਸਲਾ ਹੱਲ ਨਹੀਂ ਕਰਦੇ। ਆਪਾਂ ਸਾਰੇ ਇਸ ਦੁਖਾਂਤ ਤੋਂ ਜਾਣੂ ਆ ਕਿ ਪਿਛਲੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਤੱਕ ਪੰਜਾਬ ਦੇ ਵਿੱਚ ਜਿਹੜਾ ਦੁਖਾਂਤ ਵਾਪਰਿਆ ਉਹਦੇ ਸੰਦਰਭ ਦੇ ਵਿੱਚ ਆਪਾਂ ਬੈਠੇ ਹਾਂ। ਚੌਦਾਂ ਅਕਤੂਬਰ ਵੀਹ ਸੌ ਪੰਦਰਾਂ ਨੂੰ ਮੈਂ ਗੱਲ ਕਰੂੰਗਾ ਪਹਿਲੇ ਦਿਨ ਤੋਂ। ਇੱਕ ਜੂਨ ਦੋ ਹਜ਼ਾਰ ਪੰਦਰਾਂ 'ਚ ਸਰੂਪ ਚੋਰੀ ਹੁੰਦੇ ਆ, ਆਪਾਂ ਸਾਰਿਆਂ ਨੂੰ ਪਤਾ ਉਹਦੀ beadbi, ਉਸ ਤੋਂ ਬਾਅਦ ਗੋਲੀਕਾਂਡ। ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਮੇਰੇ ਪਿਤਾ ਜੀ ਅਤੇ ਗੁਰਜੀਤ ਸਿੰਘ ਸਰਾਵਾਂ ਨੂੰ ਇੱਥੋਂ ਦੀ ਸਰਕਾਰ ਵੱਲੋਂ ਇਸ ਜਗ੍ਹਾ ਦੇ ਉੱਤੇ ਆਹ ਸੌ ਕੁ ਮੀਟਰ ਦੀ ਦੇਰੀ ਦੇ ਉੱਤੇ ਜਿਹੜਾ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਖੂਬ ਇੱਥੋਂ ਦੇ ਰਾਜਨੀਤਿਕ ਲੋਕਾਂ ਵੱਲੋਂ, ਉਸ ਸਮੇਂ ਦੀ ਸਰਕਾਰ ਵੱਲੋਂ ਇਸ 'ਤੇ ਰਾਜਨੀਤੀ ਹੁੰਦੀ ਆ। ਸ਼ਰੇਆਮ ਸਿੱਧੀਆਂ ਗੋਲੀਆਂ ਮਾਰੀਆਂ ਜਾਂਦੀਆਂ, ਪੀਸਫੁਲ ਪ੍ਰੋਟੈਸਟ ਕਰਦਿਆਂ ਦੇ ਗੋਲੀਆਂ ਮਾਰੀਆਂ ਜਾਂਦੀਆਂ ਤੇ ਅੱਜ ਤੱਕ ਅੱਜ ਤੱਕ ਟਿਲ ਅੱਜ ਡੇਟ ਤੱਕ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਜੇ ਇਹਦੇ ਉਲਟ ਦੇਖਿਆ ਜਾਵੇ, ਨਿੱਕਾ ਜਿਹਾ ਕੋਈ ਜੁਰਮ ਪਰਿਵਾਰਵਾਦ ਦੇ ਵਿੱਚ ਹੁੰਦਾ ਹੋਵੇ ਤਾਂ ਉਹ ਮੈਨੂੰ ਲੱਗਦਾ ਕਿ ਘੰਟਿਆਂ ਦੇ ਵਿੱਚ ਫੜ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਜਾਂਦਾ ਅਤੇ ਘੰਟਿਆਂ ਦੇ ਨਾਲ ਹੀ ਉਹਨੂੰ ਸਜ਼ਾ ਸੁਣਾਈ ਜਾਂਦੀ ਆ, ਸਾਲਾਂ ਬੱਧੀ ਸਜ਼ਾ ਸੁਣਾਈ ਜਾਂਦੀ ਆ। ਅੱਜ ਆਪਾਂ ਇਸੇ ਦੁਖਾਂਤ ਦੇ ਵਜੋਂ ਬੈਠਿਆਂ ਨੂੰ ਅਕਾਲੀ ਭਾਜਪਾ ਦੀ ਸਰਕਾਰ ਦੇ ਅੰਦਰ ਜਦੋਂ ਹੁੰਦਾ ਤਾਂ ਉਹ ਕੌਣ ਨਹੀਂ ਜਾਣਦਾ ਕੌਣ ਜ਼ਿੰਮੇਵਾਰ ਆ। ਉਹ ਸਰਕਾਰ ਖੁਦ ਜ਼ਿੰਮੇਵਾਰ ਆ, ਉਹਨਾਂ ਦਾ ਡੀ ਜੀ ਪੀ ਜ਼ਿੰਮੇਵਾਰ ਆ ਤੇ ਉਹ ਪੁਲਿਸ ਕਰਮੀ ਜ਼ਿੰਮੇਵਾਰ ਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ।
ਉਸ ਤੋਂ ਬਾਅਦ ਪੰਦਰਾਂ ਤੋਂ ਬਾਅਦ ਸਤਾਰਾਂ ਦੇ ਵਿੱਚ ਕਾਂਗਰਸ ਸਰਕਾਰ ਆਉਂਦੀ ਹੈ। ਸਿਰਫ ਝੂਠਾ ਵਾਅਦਾ ਪੰਜਾਬ ਦੇ ਲੋਕਾਂ ਦੇ ਨਾਲ ਇਸ beadbi ਨੂੰ ਲੈ ਕੇ ਤੇ ਗੋਲੀकांਡ ਨੂੰ ਲੈ ਕੇ, ਨਸ਼ੇ ਬੰਦ ਕਰਾਉਣ ਨੂੰ ਲੈ ਕੇ ਕਰਦੀ ਆ। ਉਸ ਵਾਅਦੇ ਉਹ ਸਾਰੇ ਵਾਅਦੇ ਖੋਖਲੇ ਨਿਕਲਦੇ ਆ। ਪੌਣੇ ਪੰਜ ਸਾਲ ਸਰਕਾਰ ਚੱਲਦੀ ਹੈ ਕੈਪਟਨ ਅਮਰਿੰਦਰ ਸਿੰਘ ਦੀ, ਜਿਹਦੇ ਵਿੱਚ ਸਿੱਟਾਂ ਬਣਾਈਆਂ ਜਾਂਦੀਆਂ, ਸਿੱਟਾਂ ਨੂੰ ਖਾਰਜ ਕੀਤਾ ਜਾਂਦਾ, ਕਮਿਸ਼ਨ ਬਣਾਏ ਜਾਂਦੇ ਆ। ਜਸਟਿਸ ਰਣਜੀਤ ਸਿੰਘ ਦਾ ਕਮਿਸ਼ਨ ਬਣਦਾ, ਜਿਹਦੇ ਵਿੱਚ ਸਾਫ਼ ਸਾਬਤ ਕਰਦੇ ਆ ਕਿ ਕੌਣ ਇਹਦੇ ਜ਼ਿੰਮੇਵਾਰ ਨੇ। ਪਰ ਕੈਪਟਨ ਅਮਰਿੰਦਰ ਸਿੰਘ ਦੇ ਜਾਂ ਕਾਂਗਰਸ ਸਰਕਾਰ ਦੇ ਉਹ ਤਿਲਾਂ 'ਚ ਤੇਲ ਹੈ ਨਹੀਂ ਸੀਗਾ ਜਿਹਦੇ ਨਾਲ ਉਹ ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਕਰ ਪਾਉਂਦੇ। ਪੌਣੇ ਪੰਜ ਸਾਲ ਦਾ ਸਮਾਂ ਬੀਤਣ ਤੋਂ ਬਾਅਦ ਚੰਨੀ ਦੀ ਸਰਕਾਰ ਬਣਾਈ ਜਾਂਦੀ ਆ। ਚਰਨਜੀਤ ਸਿੰਘ ਚੰਨੀ ਕੈਪਟਨ ਤੋਂ ਬਾਅਦ ਜਿਹੜੇ ਕਾਂਗਰਸ ਦੇ ਮੁੱਖ ਮੰਤਰੀ ਬਣਾਏ ਜਾਂਦੇ ਆ, ਤਾਂ ਉਹਨਾਂ ਵੱਲੋਂ ਵੀ ਇੱਕ ਵਾਅਦਾ ਖਿਲਾਫੀ, ਇੱਕ ਖੋਖਲੇ ਵਾਅਦਿਆਂ ਵਾਲੀ ਤੇ ਇੱਕ ਬਿਆਨਬਾਜ਼ੀ ਵਾਲੀ ਰਾਜਨੀਤੀ ਤਿੰਨ ਸਾਢੇ ਤਿੰਨ ਮਹੀਨੇ ਜਿਹੜੀ ਕੀਤੀ ਜਾਂਦੀ ਆ, ਤਾਂ ਉਹਦੇ ਵਿੱਚ ਤਾਂ ਕੱਖ ਵੀ ਨਹੀਂ ਇਸ ਕੇਸ ਦੇ ਸੰਬੰਧ ਵਿੱਚ ਕੀਤਾ ਜਾਂਦਾ। ਫਿਰ ਆਉਂਦੀ ਆ ਜਿਹੜੀ ਅੱਜ ਸਰਕਾਰ ਚੱਲ ਰਹੀ ਆ, ਉਹੀ ਫਿਰ ਹਰ ਇੱਕ ਰਾਜਨੀਤਿਕ ਲੋਕਾਂ ਦੀ ਤਰ੍ਹਾਂ ਖੋਖਲੇ ਵਾਅਦੇ, ਚੋਣ ਮੈਨੀਫੈਸਟੋ ਦਾ ਪਹਿਲਾ ਵਾਅਦਾ ਜਿਵੇਂ ਕਾਂਗਰਸ ਦਾ ਸੀਗਾ ਤੇ ਉਸੇ ਤਰ੍ਹਾਂ ਹੀ ਕਾਂਗਰਸ ਤੋਂ ਬਾਅਦ ਆਪ ਦੀ ਸਰਕਾਰ ਆਉਣ ਵੇਲੇ ਜਿਹੜੇ ਚੋਣ ਮੈਨੀਫੈਸਟੋ ਜਾਰੀ ਕਰਦੀ, ਉਹਦੇ ਵਿੱਚ ਵੀ ਪਹਿਲਾ ਵਾਅਦਾ beadbi ਦਾ ਕਰਦੇ ਆ। ਤੇ ਇਹਨਾਂ ਦੇ ਆਕਾ ਕੌਮੀ ਕਨਵੀਨਰ ਅੰਮ੍ਰਿਤਸਰ ਏਅਰਪੋਰਟ ਤੇ ਉਤਰਨ ਸਾਰ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਦੋਂ ਪੈਰ ਰੱਖਦੇ ਆ ਜਾਂ ਆਪਦੇ ਉਹਨਾਂ ਲੋਕਾਂ ਦੀ ਹਮਾਇਤ ਵਿੱਚ ਆਉਂਦੇ ਆ, ਤਾਂ ਕੰਵਰ ਵਿਜੇ ਪ੍ਰਤਾਪ ਨੂੰ ਜੁਆਇਨ ਕਰਾਉਣ ਤੋਂ ਪਹਿਲਾਂ ਇਹ ਵਾਅਦਾ ਕਰਦੇ ਆ ਕਿ ਚੌਵੀ ਘੰਟਿਆਂ ਦੇ ਵਿੱਚ ਇਸ ਦਾ ਇਨਸਾਫ ਕੀਤਾ ਜਾ ਸਕਦਾ ਹੈ, ਜੇ ਜੇ ਚਾਹਣ ਤਾਂ। ਤਾਂ ਅੱਜ ਦੋ ਸਾਲ, ਤਕਰੀਬਨ ਪੌਣੇ ਦੋ ਸਾਲ ਦਾ ਸਮਾਂ ਉਹਨਾਂ ਦੀ ਸਰਕਾਰ ਨੂੰ ਹੋ ਗਿਆ ਤੇ ਅੱਜ ਤੱਕ ਉਹਨਾਂ ਨੇ ਵੀ ਆਪਦਾ ਵਾਅਦਾ ਜਿਹੜਾ ਪੂਰਾ ਤਾਂ ਕੀ ਕਰਨਾ ਸੀ, ਇਹ ਤੇ ਬੋਲਣਾ ਠੀਕ ਨਹੀਂ ਸਮਝਿਆ। ਮੌਜੂਦਾ ਦੌਰ ਦੇ ਵਿੱਚ ਸੋਲਾਂ ਦਸੰਬਰ ਵੀਹ ਸੌ ਇੱਕੀ ਨੂੰ ਇੱਥੇ ਪ੍ਰੋਟੈਸਟ ਸ਼ੁਰੂ ਕੀਤਾ ਜਾਂਦਾ, ਜਦੋਂ ਕਿ ਸਾਰੀਆਂ ਕਮਿਸ਼ਨਾਂ ਸਿੱਟਾਂ ਦੀਆਂ ਰਿਪੋਰਟਾਂ ਰੱਦ ਹੋ ਜਾਂਦੀਆਂ ਤੇ ਇੱਕ ਜ਼ੀਰੋ ਤੇ ਜਾ ਕੇ ਜਾਂਚ ਫਿਰ ਖੜ੍ਹੀ ਹੁੰਦੀ ਆ, ਤੇ ਉਦੋਂ ਇਹ ਪ੍ਰੋਟੈਸਟ ਸ਼ੁਰੂ ਕੀਤਾ ਜਾਂਦਾ। ਸਾਰੇ ਹੱਥ ਕੰਡੇ ਅਪਣਾਉਣ ਤੋਂ ਬਾਅਦ ਅਸੀਂ ਉਸੇ ਜਗ੍ਹਾ ਤੇ ਬੈਠਦੇ ਹਾਂ ਜਿਹੜੀ ਜਗ੍ਹਾ ਦੇ ਉੱਤੇ ਗੋਲੀਆਂ ਮਾਰ ਕੇ ਸਮੇਂ ਦੀ ਸਰਕਾਰ ਵੱਲੋਂ ਮੇਰੇ ਪਿਤਾ ਜੀ ਨੂੰ ਮਾਰਿਆ ਗਿਆ ਸੀ। ਅਸੀਂ ਉਸ ਜਗ੍ਹਾ ਤੇ ਪ੍ਰੋਟੈਸਟ ਸ਼ੁਰੂ ਕਰਦੇ ਹਾਂ ਤੇ ਅੱਜ ਉਸ ਪੀਸਫੁਲ ਪ੍ਰੋਟੈਸਟ ਨੂੰ ਪੂਰੇ ਦੋ ਸਾਲ ਹੋ ਗਏ ਆ। ਤੁਸੀਂ ਸਾਰੇ ਵੀਰ ਪਹਿਲੇ ਦਿਨ ਤੋਂ ਇਸ ਨੂੰ ਦੇਖ ਰਹੇ ਹੋ, ਕਵਰ ਕਰ ਰਹੇ ਹੋ, ਸਿੱਖ ਸੰਗਤਾਂ ਕਵਰ ਕਰ ਰਹੀਆਂ, ਜਾਣਦੀਆਂ ਨੇ ਦੋ ਸਾਲ ਦੇ ਵਿੱਚ ਕੀ ਕੀਤਾ ਗਿਆ। ਕੱਲੀ ਝੂਠੀ ਬਿਆਨਬਾਜ਼ੀ, ਇੱਕ ਦੂਜੇ ਤੇ ਬੋਲਿਆ ਜਾਣਾ। ਜਿਹੜੇ ਇਹਨਾਂ ਦੇ ਐਮ ਐਲ ਏ ਦੇ ਉੱਤੇ ਲੋਕਾਂ ਨੇ ਮਾਣ ਕਰਕੇ ਜਾਂ ਇਹਨਾਂ ਨੇ ਪਾਰਟੀ ਨੇ ਮਾਣ ਕਰਕੇ ਉਹਨਾਂ ਨੂੰ ਲਿਆਂਦਾ ਸੀ, ਤੇ ਉਹ ਵੀ ਇੱਕ ਰਾਜਨੀਤੀ ਦਾ ਸ਼ਿਕਾਰ ਹੋ ਗਏ ਨੇ। ਸੋ ਅੱਜ ਭਗਵੰਤ ਮਾਨ ਸਰਕਾਰ ਦੀ ਜਾਂ ਇਸ ਸਰਕਾਰ ਦੀ ਦੁਰਦਸ਼ਾ ਇਹ ਹੋਈ ਪਈ ਹੈ ਕਿ ਦੋਸ਼ੀ ਜਨਤਕ ਵੀ ਹੋ ਚੁੱਕੇ ਆ, ਪਰ ਉਹਨਾਂ ਤੇ ਠੋਸ ਕਾਰਵਾਈਆਂ ਨਹੀਂ। ਆਪਣੀਆਂ ਮੋਰਚੇ ਦੀਆਂ ਪਹਿਲੇ ਦਿਨ ਤੋਂ ਜਿਹੜੀਆਂ ਮੰਗਾਂ ਰਹੀਆਂ, ਉਹ ਇਹ ਰਹੀਆਂ ਵੀ ਸਾਨੂੰ ਇਹ ਤਾਂ ਪਤਾ ਲੱਗੇ ਵੀ ਕੇਸ ਸਾਡਾ ਕਿਹੜੇ ਲੋਕਾਂ ਦੇ ਖਿਲਾਫ ਚੱਲਣਾ ਚਾਹੀਦਾ, ਕਿਹੜੇ ਲੋਕ ਇਹ 'ਚ ਜ਼ਿੰਮੇਵਾਰ ਆ।
ਅੱਜ ਤੱਕ ਉਹਨਾਂ ਦੀ ਭੂਮਿਕਾ ਇਹਦੇ ਚੋਂ ਬਾਹਰ ਕੱਢੀ ਗਈ ਆ। ਕੀ ਇਹ ਸਰਕਾਰਾਂ ਉਹਨਾਂ ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਪੁਸ਼ਤ ਪਨਾਹੀ ਕਰ ਰਹੀਆਂ? ਪਿਛਲੇ ਲੰਮੇ ਸਮੇਂ ਤੋਂ beadbi ਦੇ ਉੱਤੇ ਜਿੰਨਾ ਕੁਝ ਹੋਇਆ, ਉਹਦੇ 'ਚ ਵੀ ਉਹਨਾਂ ਦੋਸ਼ੀਆਂ ਨੂੰ ਬਚਾਇਆ ਗਿਆ, ਤੇ ਉਸੇ ਤਰ੍ਹਾਂ ਹੀ ਸਾਡੇ ਜਿਹੜੇ ਘਰਾਂ ਦੇ ਚਿਰਾਗ ਬੁਝਾਉਣ ਵਾਲੇ ਲੋਕ ਆ, ਉਹ ਚਾਹੇ ਰਾਜਨੀਤਿਕ ਪਾਰਟੀਆਂ ਦੇ ਹੋਣ, ਚਾਹੇ ਉਹ ਪੁਲਿਸ ਅਧਿਕਾਰੀ ਹੋਣ, ਉਹਨਾਂ ਨੂੰ ਬਚਾਉਣ ਦੇ ਲਈ ਸਮੇਂ ਦੀ ਸਰਕਾਰ ਨੇ, ਹਰ ਇੱਕ ਸਮੇਂ ਦੀ ਸਰਕਾਰ ਨੇ ਉਹਨਾਂ ਨੂੰ ਬਚਾਇਆ ਤੇ ਅੱਜ ਵੀ ਉਹੀ ਕੰਮ ਕੀਤਾ ਜਾ ਰਿਹਾ। ਸੋ ਬੜੇ ਦੁੱਖ ਦੀ ਗੱਲ ਆ ਕਿ ਦੋ ਸਾਲ ਵਿੱਚ ਦੀ ਵੀ ਇਹਨਾਂ ਨੇ ਇੱਥੇ ਕੱਖ ਨਹੀਂ ਕੀਤਾ। ਮੈਂ ਕਹਾਂਗਾ ਸਾਨੂੰ ਮਜਬੂਰਨ ਇਸ ਪ੍ਰੋਟੈਸਟ ਨੂੰ ਅੱਗੇ ਵਧਾਉਣ ਦੇ ਲਈ ਇਹਨਾਂ ਨੇ ਲੋਕਾਂ ਦੇ ਵਿੱਚ ਵੀ ਇੱਕ ਪ੍ਰੋਪੋਗੰਡੇ ਪੈਦਾ ਕਰਤੇ ਆ, ਕਿਉਂਕਿ ਸਾਡੇ ਬਹੁਤ ਜ਼ਿਆਦਾ ਮਿਨੋਰਟੀ ਆ ਜਿਹੜੀ ਉਹ ਪਾਰਟੀਆਂ ਦੇ ਨਾਲ ਜੁੜੀ ਹੋਈ ਆ। ਉਹ ਜਿਵੇਂ ਪਾਰਟੀਆਂ ਕਹਿੰਦੀਆਂ ਵੀ ਅਸੀਂ ਆਹ ਕਰਤਾ ਤੇ ਉਹਨਾਂ ਦੇ ਉੱਤੇ ਅਸੀਂ ਫੁੱਲ ਚੜਾਉਣੇ ਆ, ਪਰ ਜਿੱਥੇ ਗੱਲ ਸਾਡੇ ਇਸ਼ਟ ਦੀ ਆਉਂਦੀ ਆ, ਸਾਡੀ ਹੋਂਦ ਦੀ ਆਉਂਦੀ ਆ ਤੇ ਸਾਡੇ ਨਾਲ ਹੋਏ ਧੱਕੇ ਦੀ ਆਉਂਦੀ ਆ, ਉੱਥੇ ਕਿਤੇ ਨਾ ਕਿਤੇ ਅਸੀਂ ਨਿੱਕੇ ਪੈ ਜਾਂਦੇ ਆ। ਮੈਂ ਗੱਲ ਕਰਾਂ ਕਿ ਸਾਡੇ ਗੋਲੀਆਂ ਮਾਰ ਕੇ ਬੰਦੇ ਮਾਰੇ ਗਏ ਆ ਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਨਿਆਂ ਦੇ ਲਈ ਆਵਾਜ਼ ਚੱਕਦੇ ਆ, ਤਾਂ ਇਹ ਰਾਜਨੀਤਿਕ ਲੋਕਾਂ ਵੱਲੋਂ, ਉਹ ਚਾਹੇ ਅਕਾਲੀ ਦਲ ਦੇ ਹੋਣ, ਉਹ ਚਾਹੇ ਕਾਂਗਰਸ ਦੇ ਹੋਣ ਤੇ ਚਾਹੇ ਆਪ ਦੇ ਹੋਣ, ਝੂਠੀ ਬਿਆਨਬਾਜ਼ੀ ਤੇ ਦੂਸ਼ਣਬਾਜ਼ੀ ਕਰਕੇ ਸਿਰਫ ਇਸ ਮੁੱਦੇ ਨੂੰ ਛੋਟਾ ਕੀਤਾ ਜਾ ਰਿਹਾ। ਮੈਂ ਪਹਿਲੇ ਦਿਨ ਤੋਂ ਕਹਿੰਦਾ ਆ ਰਿਹਾ ਕਿ ਅਸੀਂ ਇਸ ਮਸਲੇ ਦੇ ਉੱਤੇ ਦੋਸ਼ੀ ਜਨਤਕ ਕਰਾਉਣ ਤੱਕ ਆਪਣਾ ਪ੍ਰੋਟੈਸਟ ਕਰਦੇ ਰਹਾਂਗੇ। ਜਿੰਨਾ ਟਾਈਮ ਪੀਸਫੁਲ ਕਰ ਸਕੇ ਅਸੀਂ ਪੀਸਫੁਲ ਕੀਤਾ ਤੇ ਪੀਸਫੁਲ ਕਰ ਰਹੇ ਸੀ, ਪਰ ਹੁਣ ਸਬਰ ਦਾ ਜਿਹੜਾ ਬੰਨ੍ਹ ਆ ਉਹ ਟੁੱਟ ਚੁੱਕਿਆ। ਅਸੀਂ ਅੱਜ ਦੋ ਸਾਲ ਪੂਰੇ ਹੋ ਗਏ ਆ। ਅੱਜ ਦੇ ਦਿਨ ਇੱਥੇ ਸ਼ੁਰੂ ਹੋਇਆ ਸੀਗਾ ਤੇ ਅੱਜ ਪਹਿਲਾ ਸਾਲ ਟਪਾਤਾ ਇਹਨਾਂ ਨੇ। ਕੋਈ ਦੋ ਮਹੀਨੇ ਕਹਿੰਦੇ ਨੇ, ਕੋਈ ਤਿੰਨ ਮਹੀਨੇ ਕਹਿੰਦੇ ਨੇ, ਕੋਈ ਡੇਢ ਮਹੀਨਾ ਕਹਿੰਦੇ ਨੇ। ਤੇ ਅੱਜ ਮੈਂ ਉਹ ਤਮਾਮ ਉਹਨਾਂ ਲੋਕਾਂ ਨੂੰ ਸਵਾਲ ਕਰਦਾ ਕਿ ਤੁਸੀਂ ਛੇ ਮਹੀਨੇ ਮੰਗੇ ਸੀ ਸਰਕਾਰ ਬਣਨ ਵੇਲੇ, ਅੱਜ ਦੋ ਸਾਲ ਹੋ ਗਿਆ ਤੇ ਤੁਸੀਂ ਦੋ ਸਾਲ ਵੇਲੇ ਕੀ ਕੀਤਾ? ਉਹਨਾਂ ਕੋਲੇ ਇਸ ਗੱਲ ਦਾ ਕੋਈ ਜਵਾਬ ਨਹੀਂ ਹੋਊਗਾ, ਸਾਨੂੰ ਇਹ ਵੀ ਬੜਾ ਮਾਣ ਆ। ਪਰ ਇਸ ਪ੍ਰੋਟੈਸਟ ਨੂੰ ਅੱਜ ਹੀ ਅਸੀਂ ਸ਼ੁਰੂ ਕਰ ਸਕਦੇ ਸੀ। ਜਥੇਬੰਦੀਆਂ ਦੇ ਨਾਲ ਗੱਲ ਹੋਈ ਆ, ਆਪਣੇ ਨੇੜੇ ਵੀ ਬਹੁਤ ਪ੍ਰੋਗਰਾਮ ਹੋ ਰਹੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਸ਼ਹੀਦੀ ਹਫ਼ਤਾ ਵੀ ਚੱਲ ਰਿਹਾ, ਉਹਦੇ ਵਿੱਚ ਵੀ ਪ੍ਰੋਗਰਾਮ ਜਿਹੜੇ ਬਹੁਤ ਜ਼ਿਆਦਾ ਚੱਲ ਰਹੇ ਆ। ਪਰ ਇੱਥੇ ਪਹਿਲੇ ਦਿਨ ਵੀ ਅਸੀਂ ਕਿਹਾ ਸੀਗਾ ਵੀ ਅਸੀਂ ਲੋਕਾਂ ਦੀ ਖੱਜਲ ਖੁਆਰੀ ਨਹੀਂ ਕਰਨੀ, ਕਿਉਂਕਿ ਛੇ ਮਹੀਨੇ ਪਹਿਲਾਂ ਵੀ ਅਠਾਰਾਂ ਦੇ ਵਿੱਚ ਜਿਹੜੀ ਖੱਜਲ ਖੁਆਰੀ ਲੋਕਾਂ ਦੀ ਹੋਈ ਸੀ ਤੇ ਜਿਹਦੇ ਨਾਲ ਵਿਸ਼ਵਾਸਘਾਤ ਹੋਇਆ। ਅਸੀਂ ਆਪਣਾ ਤਨ ਮਨ ਧਨ ਸਾਰਾ ਲਾ ਚੁੱਕੇ ਹਾਂ, ਪਰ ਇੱਕ ਆਪਦਾ ਸਰੀਰ ਰਹਿੰਦਾ, ਅਸੀਂ ਉਹ ਵੀ ਲਾਉਣ ਨੂੰ ਇੱਥੇ ਤਿਆਰ ਹਾਂ, ਪਰ ਇਹਨਾਂ ਸਰਕਾਰਾਂ ਨੂੰ ਅਸੀਂ ਇਸ ਤਰੀਕੇ ਖੁੱਲ੍ਹਾ ਨਹੀਂ ਛੱਡ ਸਕਦੇ। ਸੋ ਮੈਂ ਬਾਈ ਤਰੀਕ ਇੱਕ ਤਰੀਕ ਆ ਕੋਰਟ ਦੇ ਵਿੱਚ ਜਿਹਦਾ ਇਹਨਾਂ ਨੇ ਜ਼ਿਕਰ ਕੀਤਾ ਹੋਇਆ ਕਿ ਬਾਈ ਤਰੀਕ ਨੂੰ ਅਸੀਂ ਆਪਣਾ ਜਿਹੜਾ ਸਾਰਾ ਕੁਝ ਪੂਰਾ ਕਰ ਦਿਆਂਗੇ। ਜਿੱਥੇ ਦੋ ਸਾਲ ਟੱਪ ਗਏ, ਉੱਥੇ ਆ ਪੰਜ ਚਾਰ ਦਿਨ ਦੀ ਖੇਡ ਆ, ਉਹ ਵੀ ਟੱਪ ਜਾਣੇ ਆ। ਪਰ ਮੈਂ ਕਹਿਣਾ ਚਾਹੁੰਦਾ ਕਿ ਬਾਈ ਤੋਂ ਬਾਅਦ ਇੱਕ ਦਿਨ ਹੋਵੇ ਜਾਂ ਦੋ ਦਿਨ ਹੋਣ, ਉਸ ਦਿਨ ਤੋਂ ਬਾਅਦ ਅਸੀਂ ਆਪਣਾ ਜਿਹੜਾ ਮਰਨ ਵਰਤ ਦਾ ਪ੍ਰੋਗਰਾਮ ਸੀਗਾ ਉਹ ਜ਼ਰੂਰ ਸ਼ੁਰੂ ਕਰਾਂਗੇ ਤੇ ਉਹ ਉਹ ਉਸ ਹੱਦ ਤੱਕ ਜਾਊਗਾ ਕਿ ਸਾਨੂੰ ਕੋਈ ਪਰਵਾਹ ਨਹੀਂ ਹੋਊਗੀ, ਕੋਈ ਸਾਨੂੰ ਇਸ ਚੀਜ਼ ਨਾਲ, ਸਾਨੂੰ ਸਿਰਫ ਇਸ ਤੱਕ ਮਤਲਬ ਆ ਕਿ ਸਾਡੇ ਇਸ ਕਾਂਡ ਨੂੰ ਅੰਜਾਮ ਦੇਣ ਵਾਲੇ ਲੋਕ ਜਿਹੜੇ ਸੰਗਤਾਂ ਦੀ ਕਚਹਿਰੀ ਦੇ ਵਿੱਚ ਜਨਤਕ ਕੀਤੇ ਜਾਣ, ਜਿਸ ਦੇ ਨਾਲ ਲੋਕਾਂ ਨੂੰ ਪਤਾ ਲੱਗ ਸਕੇ ਕਿ ਹਾਂ ਵਾਕਈ ਇਹ ਲੋਕ ਜ਼ਿੰਮੇਵਾਰ ਨੇ, ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਬਾਈ ਤਰੀਕ ਵਾਲੇ ਦਿਨ ਉਸੇ ਹੀ ਫਰੀਦਕੋਟ ਦੀ ਕੋਰਟ ਦੇ ਵਿੱਚ ਜੇ ਕੁਝ ਨਹੀਂ ਕਰਦੇ ਤਾਂ ਉੱਥੋਂ ਮੈਂ ਇੱਕ ਅਗਲੇ ਇੱਕ ਅੱਧੇ ਦਿਨ ਬਾਅਦ ਇਸੇ ਜਗ੍ਹਾ ਤੇ ਮਰਨ ਵਰਤ ਤੇ ਬੈਠਾਂਗਾ। ਸੋ ਇਹ ਇੱਥੋਂ ਤੱਕ ਦੀ ਜਿਹੜੀ ਆ ਓਨਾ ਟਾਈਮ ਬੈਠੇ ਰਵਾਂਗੇ ਜਿੰਨਾ ਟਾਈਮ ਇਹ ਮਸਲਾ ਹੱਲ ਨਹੀਂ ਕਰਦੇ, ਜਾਂ ਸਾਡੇ ਇੱਥੋਂ ਸਵਾਸ ਨਿਕਲਣਗੇ, ਜਾਂ ਸਾਡੀ ਅਰਥੀ ਚੱਕੀ ਜਾਊਗੀ ਤੇ ਜਾਂ ਇਹ ਉਹਦੇ ਚਲਾਨ ਪੇਸ਼ ਕਰਨਗੇ।